30 ਅਪ੍ਰੈਲ 1837 ਦਾ ਉਹ ਦਿਨ ਜਿਸ ਦਿਨ ਆਪਾਂ ਕਹਿ ਸਕਦੇ ਹਾਂ ਕਿ ਖਾਲਸਾ ਰਾਜ ਦਾ ਸੂਰਜ ਜਿਹੜਾ ਸੀ ਕਿਤੇ ਨਾ ਕਿਤੇ ਡੁੱਬਣਾ ਸ਼ੁਰੂ ਹੋ ਗਿਆ ਸੀ, ਜਦੋਂ ਇਸ ਜਰਨੈਲ ਦੀ ਜਿਹੜੀ ਹੈ ਸ਼ਹਾਦਤ ਆਉਂਦੀ ਹੈਗੀ ਆ। ਦੁਨੀਆ ਦੇ ਚੋਟੀ ਦੇ 10 ਜਰਨੈਲਾਂ ਦੇ ਵਿੱਚੋਂ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜਾ ਨਾਮ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਆਉਂਦਾ ਹੈਗਾ ਹੈ। ਔਰ ਸ਼ਾਇਦ ਇਹ ਪਹਿਲੇ ਜਰਨੈਲ ਸਨ ਜਿਨ੍ਹਾਂ ਨੂੰ ਕਿ ਇੱਥੋਂ ਤੱਕ ਇਹ ਕਹਿ ਲਈਏ ਕਿ ਹੱਕ ਹਕੂਕ ਦਿੱਤੇ ਗਏ ਕਿ ਇਹ ਆਪਣੇ ਨਾਂ ਦਾ ਜਿਹੜਾ ਸਿੱਕਾ ਹੈ ਉਹ ਵੀ ਜਾਰੀ ਕਰ ਸਕਣ। 19ਵੀਂ ਸਦੀ ਦੇ ਵਿੱਚ ਟਿਟਬਿਟਸ ਕਰਕੇ ਜਿਹੜੀ ਇੱਕ ਅਖਬਾਰ ਹੈਗੀ ਹੈ, ਇੰਗਲੈਂਡ ਦੀ ਅਖਬਾਰ ਜਿਹੜੀ ਹੈ, ਉਸ ਦੇ ਵਿੱਚ ਉਹਨਾਂ ਨੇ ਬਕਾਇਦਾ ਇਹ ਚੀਜ਼ਾਂ ਲਿਖੀਆਂ ਕਿ ਕੁਝ ਲੋਕ ਨੈਪੋਲੀਅਨ, ਮਾਰਸ਼ਲ ਹੈਨਬਰਗ, ਹਲਾਕੂ ਤੇ ਚੰਗੇਜ਼ ਖਾਨ ਨੂੰ ਜਿਹੜਾ ਹੈ ਸ਼ਕਤੀਸ਼ਾਲੀ ਮੰਨਦੇ ਹਨ, ਪਰ ਪੰਜਾਬ ਦੇ ਜਰਨੈਲ ਜਿਹੜੇ Hari Singh Nalwa ਨੇ, ਜੇ ਕੁਝ ਦੇਰ ਹੋਰ ਜਿਉਂਦਾ ਰਹਿ ਜਾਂਦਾ ਤੇ ਉਸ ਦੇ ਕੋਲ ਜਿਹੜਾ ਹੈ ਬਰਤਾਨੀਆ ਦਾ ਤੋਪਖਾਨਾ ਹੁੰਦਾ ਕਿ ਉਹ ਇੰਨੀਆਂ ਜਿੱਤਾਂ ਜਿਹੜੀਆਂ ਸੀ ਹਾਸਲ ਕਰ ਲੈਂਦਾ। ਆਸਟ੍ਰੇਲੀਆ ਦੀ ਮੈਗਜ਼ੀਨ ਤਕਰੀਬਨ 2019 ਦੀ, ਸ਼ਾਇਦ 2018 ਕਿ 19 ਦੀ ਗੱਲ ਹੈ ਕਿ ਉਦੋਂ ਉਹਨਾਂ ਦੇ ਵੱਲੋਂ ਵੀ ਜਿਹੜਾ ਬਕਾਇਦਾ ਵੱਡੇ ਜਰਨੈਲਾਂ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਸਰਦਾਰ ਹਰੀ ਸਿੰਘ ਨਲਵੇ ਨੂੰ ਜਿਹੜਾ ਹੈ ਜਗ੍ਹਾ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ। ਦੂਜੀ, ਜਦੋਂ ਆਪਾਂ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਖਸੀਅਤ ਦੀ ਗੱਲ ਕਰਦੇ ਹਾਂ ਤੇ ਜਿੱਦਾਂ ਆਪਾਂ ਪਹਿਲਾਂ ਵੀ ਦੱਸ ਕੇ ਆਏ ਹਾਂ ਕਿ ਗਿਆਤਾ ਸਨ, ਉਹਨਾਂ ਨੂੰ ਇੰਟੈਲੈਕਟ ਲੈਵਲ ਵੀ ਉਹਨਾਂ ਦਾ ਬਹੁਤ ਉੱਚਾ ਹੈਗਾ ਸੀ। ਬਹੁਤ ਸਾਰੇ ਦੁਨੀਆ ਦੇ ਸੰਵਿਧਾਨ ਉਹਨਾਂ ਨੇ ਪੜ੍ਹੇ ਹੋਏ ਸਨ ਤੇ ਉਹ ਇੱਥੋਂ ਤੱਕ ਵੀ ਜਿਹੜਾ ਹੈ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਨੂੰ ਸਲਾਹਾਂ ਦਿੰਦੇ ਸਨ ਕਿ ਜਿਹੜਾ ਇਹ ਖਾਲਸਾ ਰਾਜ ਹੈਗਾ ਏ, ਇਸ ਨੂੰ ਕੱਲੀ ਫੈਮਿਲੀ ਦੀ ਮਲਕੀਅਤ, ਕੱਲੀ ਪਰਿਵਾਰਕ ਮਲਕੀਅਤ ਨਾ ਬਣਾਇਆ ਜਾਵੇ।
ਦਿਹਾੜਾ ਜੋ ਸਿੱਖ ਇਤਿਹਾਸ ਦੇ ਨਾਲ ਜੁੜਿਆ ਹੈ, ਦਿਹਾੜਾ ਹਰੀ ਸਿੰਘ ਨਲਵੇ ਦਾ। ਹਰੀ ਸਿੰਘ ਨਲਵੇ ਦਾ ਅੱਜ ਸ਼ਹੀਦੀ ਦਿਹਾੜਾ ਹੈ। ਜੋ ਤਮਾਮ ਸਿੱਖ ਸਿੱਖ ਇਤਿਹਾਸ ਦੇ ਨਾਲ ਜੁੜਦੇ ਨੇ ਜਾਂ ਗੈਰ ਸਿੱਖ ਵੀ ਸਿੱਖ ਇਤਿਹਾਸ ਨੂੰ ਪੜ੍ਹਦੇ ਨੇ, ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਿਸ ਵੇਲੇ ਥੋੜਾ ਬਰੀਕੀ ਦੇ ਨਾਲ ਪੜ੍ਹਦੇ ਨੇ ਤਾਂ ਇੱਕ ਜਰਨੈਲ ਦਾ ਨਾਮ ਉੱਭਰਦਾ ਹੈ, Hari Singh Nalwa.
ਜੀ।
ਕਿਸ ਤਰੀਕੇ ਦੇ ਨਾਲ ਹਰੀ ਸਿੰਘ ਨਲਵੇ ਨੂੰ ਅੱਜ ਜੇਕਰ ਪੜ੍ਹਨ ਦੀ ਕੋਸ਼ਿਸ਼ ਕੀਤੀ ਜਾਏ, ਸਮਝਣ ਦੀ ਕੋਸ਼ਿਸ਼ ਕੀਤੀ ਜਾਏ, ਉਸ ਯੋਧੇ ਨੂੰ ਜੇਕਰ ਅੱਜ ਦੀ ਨੌਜਵਾਨ ਪੀੜ੍ਹੀ ਜਾਣਨਾ ਚਾਹੇ, ਕਿਵੇਂ ਜਾਣ ਸਕਦੀ ਹੈ ਸ਼ਹੀਦੀ ਦਿਹਾੜੇ ਮੌਕੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਹੈ ਸ਼ਹਾਦਤ ਨੂੰ ਅਸੀਂ ਕੋਟ-ਕੋਟ ਜਿਹੜਾ ਪ੍ਰਣਾਮ ਕਰਦੇ ਹਾਂ। 30 ਅਪ੍ਰੈਲ 1837 ਦਾ ਉਹ ਦਿਨ ਜਿਸ ਦਿਨ ਆਪਾਂ ਕਹਿ ਸਕਦੇ ਹਾਂ ਕਿ ਖਾਲਸਾ ਰਾਜ ਦਾ ਸੂਰਜ ਜਿਹੜਾ ਸੀ ਕਿਤੇ ਨਾ ਕਿਤੇ ਡੁੱਬਣਾ ਸ਼ੁਰੂ ਹੋ ਗਿਆ ਸੀ, ਜਦੋਂ ਇਸ ਜਰਨੈਲ ਦੀ ਜਿਹੜੀ ਹੈ ਸ਼ਹਾਦਤ ਆਉਂਦੀ ਹੈਗੀ ਆ। ਦੁਨੀਆ ਦੇ ਚੋਟੀ ਦੇ 10 ਜਰਨੈਲਾਂ ਦੇ ਵਿੱਚੋਂ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜਾ ਨਾਮ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ ਆਉਂਦਾ ਹੈਗਾ ਏ। ਔਰ ਬਹੁਤ ਸਾਰੀਆਂ ਭਾਸ਼ਾਵਾਂ ਦੇ ਜਾਣਕਾਰ ਸਨ।
ਜੀ।
ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਚੋਟੀ ਦੇ ਰਣਨੀਤੀਕਾਰ ਵੀ ਸਨ, ਉਸ ਦੇ ਨਾਲ ਨਾਲ ਜੰਗੀ ਹੁਨਰ ਵੀ ਜਿਹੜੇ ਸਨ ਇਹਨਾਂ ਦੇ ਵਿੱਚ ਬਹੁਤ ਸਨ। ਮਤਲਬ ਜਿਹੜਾ ਆਪਾਂ ਕਹਿ ਲਈਏ ਨਾ ਕਿ ਗੁਰੂ ਸਾਹਿਬ ਨੇ ਇੱਕ ਸੰਪੂਰਨ ਸੰਤ ਤੇ ਸਿਪਾਹੀ ਜਿਹੜਾ ਬਣਾਇਆ ਹੈ, ਉਹ ਜਿਹੜਾ ਸੰਪੂਰਨ ਸੰਤ ਤੇ ਸਿਪਾਹੀ ਦੀ ਜਿਹੜੀ ਮੂਰਤ ਹੈ ਉਹ ਜਿਉਂਦੀ ਜਾਗਦੀ ਮੂਰਤ ਸਰਦਾਰ Hari Singh Nalwa ਜਿਹੜੇ ਸਨ। 1805 ਦੇ ਵਿੱਚ ਜਿਹੜਾ ਤਕਰੀਬਨ ਹੈਗਾ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਹੋਣਾਂ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਇੱਕ ਮੇਲਾ ਜਿਹੜਾ ਹੈ ਖਾਸ ਕਰਕੇ ਬਸੰਤੀ ਮੇਲਾ ਕਿਹਾ ਜਾਂਦਾ ਹੈ, ਉਦੋਂ ਲੱਗਿਆ ਹੁੰਦਾ ਤੇ ਉਦੋਂ ਬਕਾਇਦਾ ਇਹਨਾਂ ਦੇ ਹੁਨਰ ਜਦੋਂ ਸ਼ੇਰੇ ਪੰਜਾਬ ਆਪ ਦੇਖਦੇ ਨੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਸ਼ੇਰ ਦਿਲ ਰੈਜੀਮੈਂਟ ਦੇ ਵਿੱਚ ਜਿਹੜਾ ਹੈ ਮੁਖੀ ਬਣਾ ਦਿੱਤਾ ਜਾਂਦਾ ਹੈ।
ਜੀ।
ਬਹੁਤ ਸਾਰੀਆਂ ਮੁਹਿੰਮਾਂ, ਖਾਸ ਕਰਕੇ ਅਫਗਾਨਾਂ ਦੇ ਨਾਲ ਜਿਹੜੀਆਂ ਮੁਹਿੰਮਾਂ ਹੁੰਦੀਆਂ ਨੇ, ਕਸ਼ਮੀਰ ਦੀਆਂ ਮੁਹਿੰਮਾਂ ਹੁੰਦੀਆਂ ਨੇ, ਤੇ ਉੱਥੇ ਜਿਹੜਾ ਹੈ ਬਕਾਇਦਾ ਸਰਦਾਰ Hari Singh Nalwa ਜਿਹੜੇ ਹੈਗੇ ਨੇ ਆਪਣੀ ਬਹਾਦਰੀ ਦੇ ਜੌਹਰ ਜਿਹੜੇ ਨੇ ਦਿਖਾਉਂਦੇ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਜੰਗਾਂ ਨੇ ਉਹਨਾਂ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਖਾਲਸਾ ਰਾਜ ਦੀ ਝੋਲੀ ਦੇ ਵਿੱਚ ਪਾਉਂਦੇ ਹੈਗੇ ਨੇ। ਤੇ ਕਸ਼ਮੀਰ ਦਾ ਜਿਹੜਾ ਸਾਰਾ ਪ੍ਰਬੰਧ ਹੈ ਸਰਦਾਰ ਹਰੀ ਸਿੰਘ ਨਲੂਏ ਨੂੰ ਦਿੱਤਾ ਜਾਂਦਾ ਹੈ ਔਰ ਸ਼ਾਇਦ ਇਹ ਪਹਿਲੇ ਜਰਨੈਲ ਸਨ ਜਿਨ੍ਹਾਂ ਨੂੰ ਕਿ ਇੱਥੋਂ ਤੱਕ ਇਹ ਕਹਿ ਲਈਏ ਕਿ ਹੱਕ ਹਕੂਕ ਦਿੱਤੇ ਗਏ ਕਿ ਇਹ ਆਪਣੇ ਨਾਂ ਦਾ ਜਿਹੜਾ ਸਿੱਕਾ ਹੈ ਉਹ ਵੀ ਜਾਰੀ ਕਰ ਸਕਣ। ਪਿਛਲੇ ਦਿਨੀ ਸਰਦਾਰ ਅਮਰਪ੍ਰੀਤ ਸਿੰਘ ਜੀ ਦਾਸ ਨੂੰ ਨਾ ਕਿਤਾਬ ਇੱਕ ਪੜ੍ਹਨ ਦਾ ਮੌਕਾ ਹਾਸਲ ਹੋਇਆ, ਹਿੰਦੂ ਇਤਿਹਾਸ ਹਾਰਾਂ ਦੀ ਦਾਸਤਾਨ, ਸੁਰਿੰਦਰ ਕੁਮਾਰ ਸ਼ਰਮਾ ਦੀ ਇਹ ਕਿਤਾਬ ਇੱਕ ਹੈਗੀ ਹੈ।
ਜੀ।
ਤੇ ਉਹਦੇ 'ਚ ਇੱਕ ਪੁਆਇੰਟ ਉਹ ਨੋਟ ਕਰਦਾ ਹੈਗਾ ਕਿ ਜਿੰਨੇ ਵੀ ਹਮਲੇ ਹੋਏ ਨੇ ਇਸ ਖਿੱਤੇ ਵੱਲੋਂ ਜਾਂ ਅਫਗਾਨ ਵੱਲੋਂ ਜਾਂ ਇੱਕ ਜਿਹੜਾ ਪੰਜਾਬ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਇੱਧਰਲੇ ਬੰਨਿਓ ਦਰਾਏ ਖੈਬਰ ਵਾਲੇ ਬੰਨਿਓ, ਉਹ ਇੱਕੋ ਹੀ ਰਸਤਾ ਹੈ ਜਿੱਧਰ ਦੀ ਧਾੜਵੀ ਸਦੀਆਂ ਤੱਕ ਆਉਂਦੇ ਰਹੇ। ਮਤਲਬ ਤੁਸੀਂ ਲਾ ਲਓ ਕਿ 700 800 ਤੋਂ ਇਹ ਕੰਮ ਸ਼ੁਰੂ ਹੁੰਦਾ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਆਉਂਦੇ ਰਹੇ, ਧਾੜਵੀ ਆਉਂਦੇ ਰਹੇ, ਲੁੱਟਪਾਟ ਕਰਕੇ ਲਿਜਾਂਦੇ ਰਹੇ। ਤੇ ਇਹਨਾਂ ਦੇ ਵਿੱਚ ਇੰਨੀ ਹਿੰਮਤ 14ਵੀਂ 15ਵੀਂ ਸਦੀ ਤੱਕ ਇੰਨੀ ਹਿੰਮਤ ਕਿਸੇ ਦੇ ਵਿੱਚ ਨਹੀਂ ਸੀ ਕਿ ਉੱਥੇ ਜਾ ਕੇ ਉਸ ਇੱਕ ਦਰਵਾਜ਼ੇ ਨੂੰ ਜਾਂ ਆਪਾਂ ਕਹਿ ਲਈਏ ਕਿ ਇੱਕ ਰਸਤੇ ਨੂੰ ਜਿਹੜਾ ਰੋਕ ਦਿੰਦੇ। ਤੇ ਫਿਰ ਜਦੋਂ ਅਸੀਂ ਇਤਿਹਾਸ, ਸਿੱਖ ਇਤਿਹਾਸ ਪੜ੍ਹਦੇ ਹੈਗੇ ਆ ਤੇ ਸਾਨੂੰ ਵੀ ਪਤਾ ਲੱਗਦਾ ਹੈ ਕਿ ਜਿਹੜੇ ਹਮਲੇ ਉਧਰੋਂ ਇੱਧਰ ਹੁੰਦੇ ਸੀ ਉਹਨਾਂ ਹਮਲਿਆਂ ਦੇ ਮੂੰਹ ਖਾਲਸੇ ਨੇ ਕਿੰਨੀਆਂ ਹੀ ਸਦੀਆਂ ਦੇ ਬਾਅਦ ਜਿਹੜੇ ਮੋੜੇ ਹੈਗੇ ਆ। ਜਿਹੜੇ ਗਜ਼ਨੀ ਦੇ ਬਾਜ਼ਾਰਾਂ ਦੀ ਗੱਲ ਹੁੰਦੀ ਹੈ ਕਿ ਉੱਥੇ ਹਿੰਦੁਸਤਾਨ ਦੀ ਜਿਹੜੀ ਇੱਜ਼ਤ ਹੈਗੀ ਹੈ ਟਕੇ ਟਕੇ ਦੇ ਵਿਕਦੀ ਸੀ, ਤੇ ਜਿਹੜੇ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਕਦੇ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਕੰਮ ਹੁੰਦੇ ਸੀ, ਉਹਨਾਂ ਹੀ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਖਾਲਸੇ ਦੀ ਘੋੜਿਆਂ ਦੀਆਂ ਜਿਹੜੀਆਂ ਟਾਪਾਂ ਨੇ ਉਹਨਾਂ ਦੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਿਸ਼ਾਨ ਨੇ ਉਹ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਉਧਰ ਨੂੰ ਜਿਹੜੇ ਮੁੱਖ ਖਾਲਸੇ ਨੇ ਮੋੜੇ ਹੈਗੇ ਆ। ਤੇ 1836 ਦੇ ਵਿੱਚ ਜਿਹੜਾ ਹੈ ਬਕਾਇਦਾ ਜਮਰੌਦ ਦੇ ਕਿਲ੍ਹੇ ਦੀ ਜਿਹੜੀ ਹੈ ਉਸਾਰੀ ਜਿਹੜੀ ਹੈ ਉਧਰਲੇ ਬੰਨੇ ਕੀਤੀ ਜਾਂਦੀ ਹੈ। ਇੱਕ ਤਰ੍ਹਾਂ ਦਾ ਪੂਰਨ ਤੌਰ ਤੇ ਆਪਾਂ ਕਹਿ ਦਈਏ ਕਿ ਇਸ ਕਿਲ੍ਹੇ ਦੀ ਉਸਾਰੀ ਦੇ ਬਾਅਦ ਇੱਕ ਤਰ੍ਹਾਂ ਦਾ ਕਿ ਕੰਮ ਉਧਰੋਂ ਜਿਹੜੇ ਹਮਲਾਵਰ ਆਉਣੇ ਬਿਲਕੁਲ ਹੀ ਬੰਦ ਕਰ ਦਿੱਤੇ ਜਾਣ। ਫਿਰ ਉਸ ਤੋਂ ਬਾਅਦ ਕੱਲੀ ਇਹ ਗੱਲ, ਇੱਕ ਤਾਂ ਇਹ ਹੁੰਦਾ ਨਾ ਕਿ ਅਸੀਂ ਆਪਣਾ ਇਤਿਹਾਸ ਦੱਸਦੇ ਹਾਂ, ਪਰ ਜਦੋਂ ਦੂਸਰੇ ਇਤਿਹਾਸ ਦੱਸਦੇ ਨੇ ਤੇ ਮਾਣ ਤੁਹਾਨੂੰ ਹੋਰ ਵੀ ਜਿਹੜਾ ਮਹਿਸੂਸ ਹੁੰਦਾ ਹੈਗਾ ਹੈ ਕਿ ਉਹ ਕੀ ਸੋਚਦੇ ਨੇ।
ਬਿਲਕੁਲ
19ਵੀਂ ਸਦੀ ਦੇ ਵਿੱਚ ਟਿਟਬਿਟਸ ਕਰਕੇ ਜਿਹੜੀ ਇੱਕ ਅਖਬਾਰ ਹੈਗੀ ਹੈ, ਇੰਗਲੈਂਡ ਦੀ ਅਖਬਾਰ ਜਿਹੜੀ ਹੈ, ਉਸ ਦੇ ਵਿੱਚ ਉਹਨਾਂ ਨੇ ਬਕਾਇਦਾ ਇਹ ਚੀਜ਼ਾਂ ਲਿਖੀਆਂ ਕਿ ਕੁਝ ਲੋਕ ਨੈਪੋਲੀਅਨ, ਮਾਰਸ਼ਲ ਹੈਨਬਰਗ, ਹਲਾਕੂ ਤੇ ਚੰਗੇਜ਼ ਖਾਨ ਨੂੰ ਜਿਹੜਾ ਹੈ ਸ਼ਕਤੀਸ਼ਾਲੀ ਮੰਨਦੇ ਹਨ, ਪਰ ਪੰਜਾਬ ਦੇ ਜਰਨੈਲ ਜਿਹੜੇ Hari Singh Nalwa ਨੇ, ਜੇ ਕੁਝ ਦੇਰ ਹੋਰ ਜਿਉਂਦਾ ਰਹਿ ਜਾਂਦਾ ਤੇ ਉਸ ਦੇ ਕੋਲ ਜਿਹੜਾ ਹੈ ਬਰਤਾਨੀਆ ਦਾ ਤੋਪਖਾਨਾ ਹੁੰਦਾ ਕਿ ਉਹ ਇੰਨੀਆਂ ਜਿੱਤਾਂ ਜਿਹੜੀਆਂ ਸੀ ਹਾਸਲ ਕਰ ਲੈਂਦਾ। ਆਸਟ੍ਰੇਲੀਆ ਦੀ ਮੈਗਜ਼ੀਨ ਤਕਰੀਬਨ 2019 ਦੀ, ਸ਼ਾਇਦ 2018 ਕਿ 19 ਦੀ ਗੱਲ ਹੈ ਕਿ ਉਦੋਂ ਉਹਨਾਂ ਦੇ ਵੱਲੋਂ ਵੀ ਜਿਹੜਾ ਬਕਾਇਦਾ ਵੱਡੇ ਜਰਨੈਲਾਂ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਸਰਦਾਰ ਹਰੀ ਸਿੰਘ ਨਲਵੇ ਨੂੰ ਜਿਹੜਾ ਹੈ ਜਗ੍ਹਾ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ। ਤੇ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਦਿਹਾੜਾ ਆਉਂਦਾ ਹੈ 30 ਅਪ੍ਰੈਲ 1837 ਦਾ, ਜਦੋਂ ਅਫਗਾਨ ਇੱਕ ਵਾਰੀ ਚੜ੍ਹ ਕੇ ਆਉਂਦੇ ਨੇ।
ਤੇ ਇਧਰੋਂ ਖਾਲਸੇ ਦੇ ਵੱਲੋਂ ਜਿਹੜੇ ਨੇ ਭਜਾ ਦਿੱਤੇ ਜਾਂਦੇ ਨੇ, ਇੱਕ ਜੰਗ ਹੁੰਦੀ ਹੈ ਬਕਾਇਦਾ। ਤੇ ਉਸ ਤੋਂ ਬਾਅਦ ਨਿਧਾਨ ਸਿੰਘ ਪੰਜ ਹੱਥਾ, ਕਿਉਂਕਿ ਜਿਹੜੇ ਦਰਰੇ ਹੁੰਦੇ ਨੇ ਉੱਥੇ ਪਹਾੜ ਹੁੰਦੇ ਨੇ, ਪਹਾੜਾਂ ਦੇ ਵਿੱਚ ਇੱਕ ਗੁਫਾਵਾਂ ਬਣੀਆਂ ਹੁੰਦੀਆਂ ਨੇ, ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਲੁਕਣ ਦੀ ਕਾਫੀ ਜਗ੍ਹਾ ਹੁੰਦੀ ਹੈਗੀ ਆ।
ਜੀ
ਤੇ ਉੱਥੇ ਜਿਹੜਾ ਹੈ ਨਿਧਾਨ ਸਿੰਘ ਪੰਜ ਹੱਥਾ ਖਾਲਸਾ ਜੰਗ ਜਿੱਤ ਚੁੱਕਾ ਹੈ, ਦੁਸ਼ਮਣ ਪਿੱਛੇ ਨੂੰ ਭੱਜ ਰਿਹਾ ਹੈ ਤੇ ਉਹ ਦੁਸ਼ਮਣ ਦੇ ਪਿੱਛੇ ਨੂੰ ਭੱਜਦੇ ਨੇ ਜੋਸ਼ ਦੇ ਵਿੱਚ, ਤੇ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਸਰਦਾਰ Hari Singh Nalwa ਆਪਣੀ ਇੱਕ ਟੁਕੜੀ ਦੇ ਨਾਲ ਜਾਂਦੇ ਨੇ। ਤੇ ਗੋਲੀਆਂ ਕੁਛ ਇੱਥੇ ਵੀ ਦੋ ਥਿਊਰੀਜ਼ ਆਉਂਦੀਆਂ ਹੈਗੀਆਂ ਕਿ ਗੋਲੀਆਂ ਸਾਈਡ ਤੋਂ ਜਿਹੜੀਆਂ ਆਉਂਦੀਆਂ ਹੈਗੀਆਂ ਨੇ ਤੇ ਜਿਹੜਾ ਉਹਨਾਂ ਦੇ ਸਰੀਰ ਦੇ ਵਿੱਚ ਵੱਜਦੀਆਂ ਹੈਗੀਆਂ ਨੇ, ਤੇ ਬਕਾਇਦਾ ਜਿਹੜਾ ਹੈ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਗੋਲੀਆਂ ਦੇ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮਾਹੌਲ ਜਿਹੜਾ ਹੈ ਇਹੋ ਜਿਹਾ ਬਣ ਗਿਆ ਹੋਇਆ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਵਾਪਸ ਤੇ ਲੈ ਆਂਦਾ ਜਾਂਦਾ ਹੈ। ਤੇ ਉੱਥੇ ਜਿਹੜਾ ਥੋੜ੍ਹਾ ਜਿਹਾ ਜਿਹੜੀਆਂ ਕਾਦਰੀਆਰ ਦੇ ਵੱਲੋਂ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਲਿਖਤ ਇੱਥੇ ਲਿਖੀ ਗਈ ਹੈ, ਉਹ ਆਪਣੇ ਘੋੜੇ ਨੂੰ ਉਸ ਤਰੀਕੇ ਦੇ ਨਾਲ ਉਸ ਅਪੀਲ ਇੱਕ ਕਰਦੇ ਹੈਗੇ ਨੇ ਕਿ ਨੂਨ ਨਿਕਲ ਚੱਲ ਘੋੜਿਆ ਕਿਲੇ ਵੱਲ ਦੀ, ਅਸੀਂ ਪਾਵਣਾ ਨਹੀਂ ਦੂਜੀ ਵਾਰ ਫੇਰਾ, ਗੋਲੀ ਲੱਗੀ ਕਹਿਰ ਕਲੋਰ ਵਾਲੀ, ਘਾਇਲ ਹੋਇਆ ਅੱਜ ਅਸਵਾਰ ਤੇਰਾ। ਤੇ ਇਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਉਸ ਘਾਇਲ ਹੁੰਦੇ ਹੋਏ ਉਹਨਾਂ ਨੂੰ ਕਿਲ੍ਹੇ ਦੇ ਵਿੱਚ ਲਿਆਂਦਾ ਜਾਂਦਾ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜੀ ਇਹ ਖਬਰ ਹੈਗੀ ਹੈ ਇਸ ਨੂੰ ਲੀਕ ਨਹੀਂ ਹੋਣ ਦਿੱਤਾ ਜਾਂਦਾ ਕਿ ਜਿਹੜੇ ਜਰਨੈਲ Hari Singh Nalwa ਹੋਣੀ ਹੈਗੇ ਨੇ ਉਹ ਇੰਜਰਡ ਹੋ ਗਏ ਨੇ, ਕਿਉਂਕਿ ਜੇ ਇਹ ਖਬਰ ਲੀਕ ਹੁੰਦੀ ਹੈ ਤੇ ਜਮਰੌਦ ਦਾ ਕਿਲ੍ਹਾ, ਕਿਉਂਕਿ ਉਧਰਲੇ ਬੰਨੇ ਬਹੁਤ ਵੱਡੀ ਫੌਜ ਜਿਹੜੀ ਹੈ ਅਫਗਾਨਾਂ ਦੀ ਹੈਗੀ ਹੈ, ਤੇ ਉਦੋਂ ਹੀ ਜਿਹੜਾ ਹੈ ਚੜ੍ਹ ਕੇ ਉਹ ਆ ਸਕਦੇ ਸੀ। ਪਰ ਇਸ ਤਰ੍ਹਾਂ ਦਾ ਜਿਹੜਾ ਹੈ ਕਿਤੇ ਨਾ ਕਿਤੇ ਨਹੀਂ ਹੋਣ ਦਿੱਤਾ ਜਾਂਦਾ, ਖਬਰ ਲੁਕੋ ਕੇ ਰੱਖੀ ਜਾਂਦੀ ਹੈ। ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਤੱਕ ਜਿਹੜੀ ਹੈ ਖਬਰ ਪਹੁੰਚਾਈ ਜਾਂਦੀ ਹੈ ਕਿ ਇਹ ਭਾਣਾ ਵਾਪਰ ਚੁੱਕਾ ਹੈ। ਤੇ ਉਸ ਤੋਂ ਪਹਿਲਾਂ ਇਹ ਵੀ ਹੁਣ ਇੱਥੇ ਥਿਊਰੀ ਆ ਰਹੀ ਹੈ ਕਿ ਜਿਹੜੇ ਕੌਮ ਦੇ ਆਪਾਂ ਕਹਿ ਸਕਦੇ ਹਾਂ ਨਾ ਗੱਦਾਰ, ਚਾਹੇ ਉਹ ਧਿਆਨ ਸਿੰਘ ਡੋਗਰਾ ਹੋਵੇ ਜਾਂ ਗੁਲਾਬ ਸਿੰਘ ਡੋਗਰਾ ਹੋਵੇ, ਇਹਨਾਂ ਨੂੰ ਪਹਿਲਾਂ ਹੀ ਜਿਹੜੀਆਂ ਚਿੱਠੀਆਂ ਬਾਰ-ਬਾਰ ਜਿਹੜੀਆਂ ਭੇਜੀਆਂ ਜਾ ਚੁੱਕੀਆਂ ਸਨ ਇੱਧਰਲੇ ਬੰਨਿਓ ਸਰਦਾਰ Hari Singh Nalwa ਦੇ ਵੱਲੋਂ ਕਿ ਇੱਥੇ ਕਿਲ੍ਹੇ ਤੇ ਹਮਲਾ ਹੋ ਸਕਦਾ ਹੈਗਾ, ਕਿ ਦੂਜੇ ਬੰਨੇ ਜਿਹੜੀ ਸੂਈਏ ਨੇ ਉਹ ਖਬਰਾਂ ਆ ਰਹੀਆਂ ਨੇ ਕਿ ਫੌਜ ਉੱਧਰ ਇਕੱਠੀ ਹੋ ਰਹੀ ਹੈ ਤੇ ਹੋਰ ਫੌਜ ਭੇਜੀ ਜਾਵੇ। ਪਰ ਉਹ ਜਿਹੜੀਆਂ ਚਿੱਠੀਆਂ ਨੇ ਇਹਨਾਂ ਗੱਦਾਰਾਂ ਨੇ ਸ਼ੇਰੇ ਪੰਜਾਬ ਤੱਕ ਪੁੱਜਣ ਹੀ ਨਹੀਂ ਦਿੱਤੀਆਂ।
ਜੀ।
ਤੇ ਈਵਨ ਇਹ ਵੀ ਆਉਂਦਾ ਹੈਗਾ ਕਿ ਜਦੋਂ ਇਹ ਖਬਰ ਮਿਲਦੀ ਹੈ ਤੇ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਇਸ਼ਨਾਨ ਕਰ ਰਹੇ ਹੁੰਦੇ ਨੇ ਤੇ ਉਹ ਗੜਵਾ ਜਿਹੜਾ ਨੇ ਘੁਮਾ ਕੇ ਜਿਹੜਾ ਹੈ ਜਦੋਂ ਉਹਨਾਂ ਨੂੰ ਇਹ ਖਬਰ ਮਿਲਦੀ ਹੈ ਤੇ ਉਹ ਧਿਆਨ ਸਿੰਘ ਡੋਗਰੇ ਦੇ ਵੱਲ ਮਾਰਦੇ ਹੈਗੇ ਨੇ ਕਿ ਇੱਕ ਜਿਹੜਾ ਜਰਨੈਲ ਹੈ ਮੇਰਾ, ਇੰਨਾ ਤਗੜਾ ਜਰਨੈਲ ਜਿਹੜਾ ਹੈ ਕਿ ਤੁਹਾਡੀਆਂ ਕਰਤੂਤਾਂ ਕਰਕੇ ਅੱਜ ਇਸ ਦੇ ਵਿੱਚ ਨਹੀਂ ਰਿਹਾ ਹੈਗਾ। ਦੂਜੀ ਜਦੋਂ ਆਪਾਂ ਸਰਦਾਰ Hari Singh ਨਲੂਏ ਦੀ ਸ਼ਖਸੀਅਤ ਦੀ ਗੱਲ ਕਰਦੇ ਹਾਂ ਤੇ ਜਿੱਦਾਂ ਆਪਾਂ ਪਹਿਲਾਂ ਵੀ ਦੱਸ ਕੇ ਆਏ ਹਾਂ ਕਿ ਗਿਆਤਾ ਸਨ, ਉਹਨਾਂ ਨੂੰ ਇੰਟੈਲੈਕਟ ਲੈਵਲ ਵੀ ਉਹਨਾਂ ਦਾ ਬਹੁਤ ਉੱਚਾ ਹੈਗਾ ਸੀ, ਬਹੁਤ ਸਾਰੇ ਦੁਨੀਆ ਦੇ ਸੰਵਿਧਾਨ ਉਹਨਾਂ ਨੇ ਪੜ੍ਹੇ ਹੋਏ ਸਨ। ਤੇ ਉਹ ਇੱਥੋਂ ਤੱਕ ਵੀ ਜਿਹੜਾ ਹੈ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਨੂੰ ਸਲਾਹਾਂ ਦਿੰਦੇ ਸਨ ਕਿ ਜਿਹੜਾ ਇਹ ਖਾਲਸਾ ਰਾਜ ਹੈਗਾ ਏ ਇਸ ਨੂੰ ਕੱਲੀ ਫੈਮਿਲੀ ਦੀ ਮਲਕੀਅਤ, ਕੱਲੀ ਪਰਿਵਾਰਕ ਮਲਕੀਅਤ ਨਾ ਬਣਾਇਆ ਜਾਵੇ, ਭਾਵੇਂ ਕਿ ਤੁਸੀਂ ਜਿਹੜਾ ਹੈ ਸਮਰਪਿਤ ਹੈਗੇ ਹੋ ਪਰ ਕਿਤੇ ਨਾ ਕਿਤੇ ਇਸ ਨੂੰ ਪੰਚ ਪ੍ਰਧਾਨੀ ਸਿਸਟਮ ਜੋ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੋਇਆ ਹੈ ਕਿ ਜਿਹੜਾ ਬੰਦਾ ਯੋਗ ਹੈਗਾ ਉਸ ਨੂੰ ਅੱਗੇ ਲਿਆ ਕੇ ਤੇ ਉਸ ਤਰੀਕੇ ਦੇ ਨਾਲ ਜਿਹੜਾ ਹੈ ਇਸ ਨੂੰ ਆਪਾਂ ਹੋਰ ਅਗਲੇ ਬੰਨੇ ਕਰੀਏ। ਪਰ ਉਸ ਟਾਈਮ ਤੱਕ ਜਦੋਂ ਤੱਕ ਇਹ ਸਾਰਾ ਕੁਝ ਹੋਣਾ ਸੀ, ਉਦੋਂ ਤੱਕ ਜਿਹੜਾ ਹੈ ਕਿਤੇ ਨਾ ਕਿਤੇ ਘੇਰਾ ਉਹਨਾਂ ਦੇ ਆਲੇ ਦੁਆਲੇ ਇਹਨਾਂ ਗੱਦਾਰਾਂ ਦਾ ਇੰਨਾ ਜ਼ਿਆਦਾ ਵੱਧ ਚੁੱਕਿਆ ਸੀ। ਉਹਨਾਂ ਨੂੰ ਆਪਾਂ ਕਹਿ ਲਈਏ ਕਿ ਫਿਰ ਆਪਾਂ ਦੇਖਿਆ ਕਿ ਤਕਰੀਬਨ 1-1.5 ਸਾਲ ਦੇ ਅੰਦਰ ਅੰਦਰ ਹੀ ਸਰਦਾਰ ਰਣਜੀਤ ਸਿੰਘ ਦੀ ਵੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤੇ ਇਹ ਬਹੁਤ ਕੁਝ ਜਿਹੜਾ ਹੈ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਐਜ਼ ਵੀ ਕਨਸਪੀਰੈਂਸੀ ਦੇ ਤੌਰ ਤੇ ਇਹਨੂੰ ਆਪਾਂ ਲੈ ਸਕਦੇ ਹਾਂ। ਬਾਕੀ ਤੁਸੀਂ ਕਿਹਾ ਕਿ ਨੌਜਵਾਨ ਕੀ ਇਹ ਤੋਂ ਸੇਧ ਲੈ ਸਕਦੇ ਨੇ। ਨੌਜਵਾਨ ਆਪਣੇ ਇਤਿਹਾਸ ਨੂੰ ਜਿਹੜਾ ਹੈ ਵਾਚ ਸਕਦੇ ਨੇ, ਨੌਜਵਾਨ ਆਪਣੇ ਇਤਿਹਾਸ ਨੂੰ ਆਪਣੇ ਜ਼ਿਹਨ ਦੇ ਵਿੱਚ ਮਹਿਸੂਸ ਕਰ ਸਕਦੇ ਨੇ ਤੇ ਸੋਚ ਸਕਦੇ ਨੇ ਕਿ ਹੁਣ ਅਸੀਂ ਅਗਲੇ ਟਾਈਮ ਦੇ ਵਿੱਚ ਕਿੱਧਰ ਨੂੰ ਜਾਣਾ ਹੈਗਾ, ਕੀ ਅਸੀਂ ਜੋ ਕੁਝ ਸਾਨੂੰ ਦਿਖਾਇਆ ਜਾ ਰਿਹਾ ਸਿਰਫ ਉਧਰ ਵੱਲ ਨੂੰ ਜਾਣਾ ਹੈਗਾ ਕਿ ਮਟੀਰੀਅਲਿਜ਼ਮ ਦੇ ਵਿੱਚ ਫਸਣਾ ਹੈਗਾ, ਜਾਂ ਜੋ ਆਪਾਂ ਕਹਿ ਲਈਏ ਕਿ ਇੱਕ ਦੁਨਿਆਵੀ ਜਿਸ ਤਰੀਕੇ ਐਸ਼ੋ ਇਸ਼ਰਤ ਵੱਲ ਉਧਰ ਜਾਣਾ ਹੈਗਾ, ਜਾਂ ਅਸੀਂ ਗੁਰੂ ਵੱਲ ਮੁੱਖ ਕਰਨਾ ਹੈ। ਖਾਲਸੇ ਦੀ ਜੇ ਆਪਾਂ ਕਹਿ ਲਈਏ ਨਾ ਕਿ ਖਾਲਸੇ ਦੀ ਜਿਹੜੀ ਮੁਕਤੀ ਹੈ ਉਹ ਗੁਰੂ ਵੱਲ ਮੁੱਖ ਕਰਕੇ ਹੀ ਹੋਏਗੀ। ਜਿੰਨੇ ਵੀ ਸਾਡੇ ਨੌਜਵਾਨ ਨੇ ਉਹਨਾਂ ਨੂੰ ਅਨੰਦਪੁਰ ਸਾਹਿਬ ਘਰ ਵਾਪਸ ਆਉਣਾ ਪਵੇਗਾ, ਤਾਂ ਹੀ ਜੇ ਆਪਾਂ ਕਹਿ ਸਕਦੇ ਹਾਂ ਕਿ ਜੋ ਗੁਰੂ ਨੇ ਸਾਡੀ ਡਿਊਟੀ ਲਾਈ ਹੈ ਉਹ ਡਿਊਟੀ ਅਸੀਂ ਜਿਹੜੀ ਪੂਰੀ ਕਰ ਸਕਾਂਗੇ। ਤੇ ਅਖੀਰ ਦੇ ਵਿੱਚ ਇੱਕ ਵਾਰੀ ਫੇਰ ਅਸੀਂ ਉਹਨਾਂ ਦੀ ਸ਼ਹਾਦਤ ਤੇ ਕੋਟ-ਕੋਟ ਜਿਹੜਾ ਹੈ ਪ੍ਰਣਾਮ ਕਰਦੇ ਹੈਗੇ ਹਾਂ।
ਬਿਲਕੁਲ ਜੀ, ਅੱਜ ਦੇ ਸਮੇਂ ਦੇ ਵਿੱਚ ਜਦ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਉਸ ਰਾਜ ਬਾਰੇ ਪੜ੍ਹਦੇ ਹਾਂ, ਵੇਖਦੇ ਹਾਂ ਕੀ ਕੁਝ ਇਸ ਵੇਲੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੀਡੀਆ ਹਾਊਸਸ ਖਾਲਸਾ ਰਾਜ ਨੂੰ ਕਿਵੇਂ ਸੰਬੋਧਨ ਕਰਦੇ ਨੇ, ਕਿਵੇਂ ਚੇਤੇ ਕਰਦੇ ਨੇ, ਇੱਕ ਚੰਗੇ ਰਾਜ ਦੀ ਗੱਲ ਕਰਦੇ ਨੇ, ਤਦ ਉਸ ਰਾਜ ਦੇ ਰਹਿ ਚੁੱਕੇ ਇੱਕ ਚੰਗੇ ਮਹਾਨ ਜਰਨੈਲ ਦੀ ਗੱਲ ਕਰਨੀ ਵੀ ਬਣਦੀ ਹੈ, ਜਿਸ ਦਿਨ ਹਰੀ ਸਿੰਘ ਨਲਵੇ ਦਾ ਹੀ ਸ਼ਹੀਦੀ ਦਿਹਾੜਾ ਕਿਉਂ ਨਾ ਹੋਵੇ।